ਹਾਂਜੀ, ਲਿਮਕਾ ਲੁਮਕਾ ਦੇਣ ਦੀਆਂ ਸ਼ੁਰੂਆਤਾਂ ਹੋ ਗਈਆਂ ਲਿਮਕੇ ਨਾਲ। ਬੰਦੇ ਉੱਠ ਗਏ ਨੇ ਹੁਣ। ਹੁਣ ਚੱਲੇ ਆਂ ਸ਼ਹਿਰ, ਦੇਖਦੇ ਆਂ ਮਾਹੌਲ ਕੀ ਬਣਦਾ। ਦੁਨੀਆਦਾਰੀ, ਨਹਾ ਨੂਹ ਕੇ ਬੰਦੇ ਹੁਣ ਕਾਇਮ ਹੋ ਗਏ ਨੇ। ਇੱਧਰ ਰਾਣੀ ਸੁੰਦਰਾ ਤਿਆਰ ਏ। ਹਾਂਜੀ, ਬਾਕੀ ਤੁਹਾਨੂੰ ਦੱਸਦੇ ਆਂ ਕੀ ਪ੍ਰੋਗਰਾਮ ਗਾ। ਓਕੇ। ਲਓ ਬਈ, ਰਾਣੀ ਸੁੰਦਰਾ ਕਰਤੀ ਸਟਾਰਟ, ਲੈ ਕੇ ਬਾਬੇ ਦਾ ਨਾਂ। ਵਾਹਿਗੁਰੂ ਮਿਹਰ ਕਰੀਂ। ਚੱਲੇ ਨੇ ਮੁੰਡੇ ਸ਼ਹਿਰ ਨੂੰ। ਹਾਂਜੀ, ਇੱਕ ਚੋਬਰ ਹੋਰ ਚੱਕਣਾ ਆ। ਉਹ ਮਤਲਬ ਰੋਟੀ ਖਾਣ ਲੱਗ ਪਿਆ। ਹਾਂਜੀ, ਲਓ ਬਈ, ਆ ਗਿਆ ਚੋਬਰ ਤੇ ਤੁਰ ਪਏ ਆ। ਬਾਕੀ ਦੱਸਦੇ ਆ ਜਾ ਕੇ ਕੀ ਮਾਹੌਲ ਆ ਹੁਸ਼ਿਆਰਪੁਰ ਧਰਤੀ ਤੇ ਜਾ ਰਹੇ ਆ।
ਇਹ ਗੱਲ ਬਣੂ ਕੁਝ।
ਦੇਖਦੇ ਜਾ ਕੇ ਉੱਥੇ ਬੰਦਾ ਸਹੇਲੀ ਸਹੂਲੀ ਵੇ। ਹਾਂਜੀ, ਚੜ੍ਹ ਗਏ ਮੇਨ ਰੋਡ ਤੇ, ਹੁਸ਼ਿਆਰਪੁਰ ਟਾਂਡਾ ਰੋਡ।
ਚਾਚੋਵਾਲ ਪਹੁੰਚ ਗਏ ਆ।
ਮੌਸਮ ਵੀ ਔਸਮ ਹੋਇਆ ਪਿਆ।
ਗੱਲ ਯਾਰੀ ਵਿੱਚ ਕੀਤੀ ਗੋਲ ਮੋਲ ਨਹੀਂ ਪਸੰਦ, ਬਹੁਤੇ ਹੁਸਨਾਂ ਦੇ ਨਸ਼ਿਆਂ ਦੀ ਲੋੜ ਕੋਈ ਨਹੀਂ। ਦੋ ਟਾਈਮ ਡੰਗੀ ਜਾਵੇ ਬਸ ਦੋ ਟਾਈਮ ਡੰਗੀ ਜਾਵੇ ਬਸ ਨਾਗਣੀ ਦੀ ਮੰਗ ਨੀ, ਦੋ ਟਾਈਮ ਡੰਗੀ ਜਾਵੇ ਬਸ ਨਾਗਣੀ ਦੀ ਮੰਗ, ਦੋ ਟਾਈਮ ਡੰਗੀ ਜਾਵੇ ਬਸ ਨਾਗਣੀ ਦੀ ਮੰਗ ਨੀ, ਦੋ ਟਾਈਮ ਡੰਗੀ ਜਾਵੇ ਬਸ ਨਾਗਣੀ ਦੀ ਮੰਗ, ਦੋ ਟਾਈਮ ਡੰਗੀ ਜਾਵੇ ਬਸ ਨਾਗਣੀ ਦੀ ਮੰਗ ਨੀ, ਦੋ ਟਾਈਮ ਡੰਗੀ ਜਾਵੇ ਬਸ ਨਾਗਣੀ ਦੀ ਮੰਗ।
ਨਾਗਣੀ ਦੀ
ਧੂੰਆਂ ਉੱਡਿਆ ਉੱਡਿਆ ਸਾਡੇ ਨਾਲ ਤੈਨੂੰ ਲੱਭਣਾ ਨਹੀਂ ਕੋਈ ਮੇਰੇ ਹਾਣ ਦਾ ਰਕਾਨੇ, ਮੈਂ ਕਿਹਾ ਛੱਡਦਾ।
ਔਸਮ, ਔਸਮ। ਇਹ ਹੁਸ਼ਿਆਰਪੁਰ ਐਂਟਰ ਹੁੰਦੇ ਹੀ ਪਛਾਣ।
ਨਿਸ਼ਾਨੀ।
ਨਿਸ਼ਾਨੀ, ਨਿਸ਼ਾਨੀ ਪੰਜਾਬ ਦੀ ਦੇਖੋ, ਨੌਜਵਾਨੀ।
ਹਾਂ, ਤਕਾਲਾਂ ਨੂੰ ਮੇਲੇ ਲੱਗਦੇ ਇੱਥੇ।
ਹੁਸ਼ਿਆਰਪੁਰ ਐਂਟਰ ਕਰਦੇ ਹੀ ਨੌਜਵਾਨੀ ਮੂਹਰੇ।
3v2 ਵਾਲਾ ਤੂੰ ਆ ਗਿਆ ਤਕਾਲਾਂ ਨੂੰ ਇੱਥੇ। ਤਕਾਲਾਂ ਨੂੰ ਚੰਗੀ ਦੁਨੀਆ ਹੁੰਦੀ ਓਦਾਂ ਇੱਥੇ।
ਮੌਸਮ ਔਸਮ ਹੋਇਆ ਪਿਆ ਏ ਮੇਰੇ ਵੀਰੋ।
ਮਾਲ ਵੀ ਖਿੜ ਚੁੱਕਾ।
ਤੇ ਹੁਸ਼ਿਆਰਪੁਰ ਦੀ ਧਰਤੀ ਤੇ ਪਹੁੰਚ ਗਏ, ਉਹ ਮਾਲ ਵੀ ਖਿੜਿਆ ਪਿਆ ਏ। ਆਪਾਂ ਉੱਪਰ ਖਾਈਦਾ ਨਹੀਂਗਾ, ਉਦਾਂ ਖਿੜ ਗਿਆ ਆ। ਉਦਾਂ ਹੀ ਖਿੜੇ ਰਹੀਦਾ ਸੀ, ਰੂਹਾਂ ਖਿੜੀਆਂ ਸਾਡੀਆਂ ਅੰਦਰੋਂ। ਟੈਨਸ਼ਨਾਂ ਜਿੰਨੀਆਂ ਸਾਨੂੰ ਨਹੀਂ ਹੈ ਨੀ ਕਿਸੇ ਨੂੰ, ਪਰ ਆਪਾਂ ਫੇਰ ਵੀ ਐਨ ਨਜ਼ਾਰੇ ਰਹੀਦਾ। ਟੈਨਸ਼ਨ ਨੂੰ ਟੈਨਸ਼ਨ ਪਾਈ ਰੱਖੀ ਦੀ ਆ। ਹੁਣ ਜਿਹੜੀਆਂ ਗੱਲਾਂ ਆਉਣ ਲੱਗੀਆਂ ਨਾ, ਇਹ ਨਾ ਕਿ ਵੀ ਮਾਲ ਖਾਧਾ ਆ, ਉਦਾਂ ਹੀ ਆਉਣੀਆਂ। ਹਾਂਜੀ, ਆ ਗਏ ਮੂਹਰੇ ਰੋਸ਼ਨ ਗਰਾਊਂਡ। ਇੱਥੇ ਲੱਗੀ ਹੋਈ ਸਰਕਸ। ਇੱਥੇ ਕੁਛ ਨਾ ਕੁਛ ਹੁੰਦਾ ਹੀ ਰਹਿੰਦਾ। ਇਹ ਤੁਹਾਨੂੰ ਭਰੀ ਹੋਈ ਮਿਲੂਗੀ।
ਜਾਂ ਸਰਕਸ ਜਾਂ ਮੇਲਾ।
ਇੱਥੇ ਕੁਛ ਨਾ ਕੁਛ ਹੋਤਾ ਹੀ ਰਹਿਤਾ। ਇਹ ਹੈਗੀ ਰੋਸ਼ਨ ਗਰਾਊਂਡ ਹੁਸ਼ਿਆਰਪੁਰ ਦੀ। ਆਹ ਘੂਸੇ ਦੇਖੋ, ਇਦਾਂ ਦੇ ਘੂਸੇ ਵੀ ਹੈਗੇ ਡਰਾਈਵਰ।
ਚਾਹ ਪੀ ਕੇ ਤੁਰਿਆ।
ਲੱਗੀ ਹੋਈ ਸਰਕਸ।
ਗੱਡੀ 'ਚ
ਜੈਮਿਨੀ ਸਰਕਸ।
ਕਿਹੜੀ ਆ?
ਜੈਮਿਨੀ ਸਰਕਸ।
ਹਾਂਜੀ।
2 ਤੋਂ 5, 2, 5, 8, ਤਿੰਨ ਸ਼ੋਅ ਆ।
11 ਦੀ ਸਰਕਸ ਲੱਗੀ ਹੋਆ। ਅੱਛਾ, ਸ਼ਾਮਾਂ ਨੂੰ ਆਏ।
ਵਾਹਿਗੁਰੂ, ਗੁਰੂ ਘਰ।
ਦੇਖੋ।
ਕਲਗੀਧਰ। ਵਾਹ, ਆਹ ਲੱਗੇ ਸਰਕਸ। ਬਣੀਆਂ ਬਣੀਆਂ ਸਾਈ ਬਣੀ ਰਾਤ ਨੂੰ। ਉਹ ਤੁਹਾਨੂੰ ਖੜਦੇ ਆ ਕਿੱਥੇ ਖੜਨਾ ਹੈਗਾ?
City centre.
City centre. ਅੱਜ ਦੀ ਰਾਤ, ਹਾਂਜੀ, ਆ ਗਏ ਸਿਟੀ ਸੈਂਟਰ ਮੇਰੇ ਬਾਹਰ।
ਸਿਟੀ ਸੈਂਟਰ ਦੀ
ਇੱਥੇ ਐਪੀਕਿਉਰ, ਇੱਥੇ ਚੱਲਦੀ ਬੀਅਰ ਬੂਅਰ, ਇੱਥੇ ਆਈਦਾ ਇਹ ਬੈਠੀ ਬੂਠੀ ਦਾ।
ਗੋਲੀ ਗੱਟਾ ਰਾਤ।
ਹਾਂਜੀ, ਆ ਚਾਚੂ ਬਰਗਰ, 10 ਚਾਚੂ, ਤੁਸੀਂ ਸੁਣਿਆ ਹੋਣਾ ਚਾਚੂ ਬਰਗਰ।
10.5 ਕਿਲੋ ਵਾਲਾ।
ਸਭ ਕੁਝ ਇੱਥੇ ਹੀ ਆ। ਹਾਂਜੀ, ਆਹ ਚਲੋ ਇੱਥੇ ਵੀ ਰਾਜੇ ਹੀ ਆ ਇੱਥੇ ਦੇ, ਇਹ ਆਪਣਾ ਹੀ ਥਾਂ ਥੂੰ ਆਉਂਦਾ।
ਇੱਥੇ ਗਟਰ ਵੀ ਆ ਇੱਕ, ਉਹ ਵੀ ਦੱਸ ਦਿਓ ਵਿੱਚ।
ਉਹ ਕਪੂਰਥਲਾ ਲੱਗਦਾ ਹੁਣ। ਹਾਂਜੀ, ਹੁਸ਼ਿਆਰਪੁਰ ਬੱਸ ਅੱਡਾ। ਹੁਸ਼ਿਆਰਪੁਰ ਦੀ ਇਹ ਪਹਿਚਾਣ, ਪੜ੍ਹਿਆ ਲਿਖਿਆ ਹਰ ਇਨਸਾਨ, ਨਸ਼ੇ ਪੱਤੇ ਤੋਂ ਰਹਿਤ ਇਲਾਕਾ। ਇਹ ਡਾਇਲੌਗ ਕਿਸੇ ਦਾ ਚੋਰੀ ਕੀਤਾ ਸੀ। ਹਾਂਜੀ। ਈ ਰਿਕਸ਼ਾ, ਈ ਰਿਕਸ਼ਾ। ਹਾਂਜੀ, ਲਓ, ਮੁੰਡੇ ਰੈੱਡ ਬੁੱਲਾਂ ਪੀਣਗੇ, ਖਰਚੇ ਵਧ ਗਏ ਆ। ਚਲੋ, ਲਾਉਨੇ ਗੇੜੀ ਸ਼ੇੜੀ, ਤੁਹਾਨੂੰ ਦਿਖਾਉਣੇ ਹੁਸ਼ਿਆਰਪੁਰ ਦੇ ਨਜ਼ਾਰੇ। ਭੈਣ ਚੋ ਕੋਈ ਅੱਖੇ ਨਹੀਂ ਮਿਲਾਉਂਦੀ ਸਾਡੇ ਨਾਲ ਤਾਂ। ਨਹੀਂ, ਗਲਤ ਨਹੀਂ ਕੋਈ ਕਹਿਣਾ ਆਪਾਂ, ਗਲਤ ਨਹੀਂ ਕਹਿਣਾ। ਕੁੜੀਆਂ ਚੱਕਣਾ ਦੂਰ ਹੀ ਆ ਅਸੀਂ। ਕੁਛ ਨਹੀਂ, ਅੱਜ ਸ਼ਹਿਰ ਖਾਲੀ ਖਾਲੀ, ਸੁੰਨਾ ਸੁੰਨਾ ਆ। ਉਹਨਾਂ ਪਤਾ ਜੱਟ ਆਇਆ ਹੋਇਆ। ਹਾਂਜੀ। ਸਟੂਲਾ, ਸਟੂਲਾ ਗੈਂਗ, ਟੈਂਪੂ ਗੈਂਗ। ਇੱਕ ਤਾਂ ਭੈਣ ਚੋ ਸਟੂਲੇ ਬਹੁਤ ਵੱਧ ਗਏ ਵਾ।
ਆਹ ਦੇਖ ਤਾਂ ਕਿੰਨੇ ਯਾਰ।
ਸਟੂਲਾ ਗੈਂਗ ਬਹੁਤ ਵੱਧ ਗਈ ਵਾ। ਇਹਨਾਂ ਤੇ ਰੋਕਥਾਮ ਕੀਤੀ ਜਾਵੇ, ਸਰਕਾਰ ਨੂੰ ਅਪੀਲ ਆ, ਇਹਨਾਂ ਨੱਥ ਪਾਈ ਜਾਵੇ ਸਟੂਲਾ ਗੈਂਗ ਤੇ।
ਇਹ ਸਾਡੇ 20 ਪਾਉਂਡ।
ਇਹ ਭੈਣ ਚੋ ਪਾਉਂਡ ਨਹੀਂ ਚੱਲਣ ਡਿਆ ਸਾਡੇ ਭੈਣ ਦੀ ਡੰਗ। ਉਹ ਕਹਿੰਦਾ ਫੋਨ ਦੇ ਪਿੱਛੇ ਨਾ ਪਾਇਆ ਕਰੋ ਵੀ ਪੈਸੇ। ਇਹਦੀ ਨੱਥ ਜੀ ਮੁੜ ਗਈ ਤਾਂ ਹੁਣ ਚੱਲਣੋਂ ਕਹਿੰਦੇ ਬਾਹਰ ਹੀ ਚੱਲੂਗਾ, ਨਾ ਬਾਹਰ ਜਾਈਏ ਤੇ ਨਾ ਨੋਟ ਚਲਾਈਏ। ਕੋਈ ਦੱਸੋ ਹੱਲ ਹੈਗਾ ਤਾਂ। ਹਾਂਜੀ।
ਇੱਕ ਫੀਮ ਨਹੀਂ ਲਾਉਣੀ ਅੱਜ ਤੱਕ, ਅੱਜ ਤੋਂ ਬਾਅਦ ਚ।
ਹਾਂ, ਨਾ ਫੀਮ ਲਾਓ ਵਿੱਚ ਭੈਣ ਦੇ, ਮਗਰ ਚੱਕਰ ਮੈਂ ਸੁੰਘ ਸੁੰਘ ਦੇਖਦੇ ਆ ਭੈਣ ਦੇ ਲੋੜੇ।
ਵਿੱਚੋਂ ਕਿੱਦਾਂ ਦੀ ਸਮੈਲ ਆਉਂਦੀ ਆ।
ਉੱਥੇ ਕੰਮ ਹੀ ਹੁੰਦੇ ਫਿਰ ਜੱਟ। ਆਹਾ। ਆਹਾ। ਇਹ ਵੀ ਬਹੁਤ ਮਸ਼ਹੂਰ ਜਗ੍ਹਾ ਸਾਡੇ ਇੱਥੇ, ਨਾਨਾਂ ਵਾਲੇ।
ਨਾਨ ਖਾਵਾਂਗੇ।
ਹਾਂਜੀ। ਖੰਨਾ ਨਾਨ। ਕੰਮ ਕਹਿੰਦਾ।
ਜਾਨ ਗੱਭਰੂ ਦੇ ਬੁੱਲ੍ਹ ਸੁੱਕ ਗਏ, ਤੈਨੂੰ ਸੋਹਣੀਏ ਬੁਲਾਉਂਦੇ ਜਾਨ ਜਾਨ, ਗੱਭਰੂ ਦੇ ਬੁੱਲ੍ਹ ਸੁੱਕ ਗਏ, ਹਾਏ ਗੱਭਰੂ ਦੇ ਬੁੱਲ੍ਹ ਸੁੱਕ ਗਏ।
ਵਾਪਸੀ ਹੁਸ਼ਿਆਰਪੁਰ ਤੋਂ ਘਰ ਨੂੰ ਵਾਪਸੀ ਆ ਰਹੇ ਹਾਂ। ਹਾਂਜੀ।
ਸਾਰੇ ਹੀ ਕਾਲਜ ਵਿੱਚ ਵੇਖ ਹਸੀਨ।
ਹਾਂਜੀ, ਹੁਸ਼ਿਆਰਪੁਰ ਮੈਂ ਇਹ ਵੀ ਐਂਟਰੀ ਜਦੋਂ ਕਰ ਰਹੇ, ਇੱਕ ਇੱਧਰ ਆ ਜੀ ਤੇ ਉੱਧਰ ਉਹ ਜੀ।
ਅਸੀਂ ਅੱਜ ਆਹ ਚੂਜ਼ ਕੀਤੀ ਆ।
ਹਾਂਜੀ।
ਅੱਜ ਦੁੱਧ ਅੱਜ ਦੁੱਧ ਪੀਂਦੇ ਆ ਮੁੰਡੇ।
ਠੰਡੀ ਬੀਅਰ। ਵਾਈਨ ਸ਼ਾਪ, ਹਾਂਜੀ।
ਉਧਰ ਤੱਤੀ ਜੀ ਤੇ
ਉਧਰ ਤੱਤੀਆਂ ਚੀਜ਼ਾਂ ਤੇ ਇੱਧਰ ਠੰਡੀਆਂ ਚੀਜ਼ਾਂ। ਹਾਂਜੀ, ਇਹ ਹੁਣ ਤੁਹਾਡੇ ਡਿਪੈਂਡ ਤੁਸੀਂ ਕੀ ਪੀਣਾ ਚਾਹੋਗੇ। ਹਾਂਜੀ, ਕੈਮਰੇ ਲੱਗ ਗਏ ਉਹ ਮੇਰਾ ਵੀ ਸੇਫਟੀ ਨਾਲ ਹੁਸ਼ਿਆਰਪੁਰ 'ਚ। ਆਹ ਦੇਖੋ, ਇਹ ਚੇਂਜ ਹੋ ਰਿਹਾ ਵਾ, ਭਗਵੰਤ ਮਾਨ ਚੇਂਜ ਕਰ ਰਿਹਾ ਆ। ਇਹ ਤਾਂ ਨਸ਼ੇ ਪੱਤੇ ਤੋਂ ਰਹਿਤ ਇਲਾਕਾ ਹੋਣਾ। ਹਾਂਜੀ।